Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਕਿੱਦਾਂ ਜੀ ਸਾਰੇ? ਵਧੀਆ ਚਾਹੀਦੇ ਹੋ ਸਾਰੇ ਤੇ ਮੇਰਾ ਚੈਨਲ ਇੱਦਾਂ ਹੀ ਚੱਲਦਾ ਰਹੂਗਾ ਜੀ। ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਸਿੱਖੀ ਸਰੂਪ ਦੇ ਵਿੱਚ ਆ ਚੁੱਕੀ ਹਾਂ ਜੀ, ਤੇ ਹੁਣ ਤੋਂ ਤੁਹਾਨੂੰ ਅਸੀਂ ਇੱਦਾਂ ਹੀ ਖਾਲਸੇ ਰੂਪ ਦੇ ਵਿੱਚ ਸਜੇ ਹੋਏ ਦਿਸਿਆ ਕਰਾਂਗੇ, ਕਿਉਂਕਿ ਅਸੀਂ ਜੋ ਹੈ ਜੀ ਖਾਲਸੇ ਸਜ ਗਏ ਹਾਂ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋ ਗਈ ਹੈ ਜੀ ਸਾਡੇ ਤੇ। ਤੇ ਇੱਦਾਂ ਹੀ ਸਾਡਾ ਤੁਸੀਂ ਚੈਨਲ ਵੇਖਦੇ ਰਿਹਾ ਕਰੋ ਜੀ, ਤੁਹਾਨੂੰ ਮੋਟੀਵੇਸ਼ਨ ਮਿਲਦਾ ਰਿਹਾ ਕਰੂਗਾ। ਫਨੀ ਵੀ ਵੀਡੀਓਜ਼ ਵੀ ਤੁਹਾਨੂੰ ਸ਼ੋਰਟ ਦੇਖਣ ਨੂੰ ਮਿਲਿਆ ਕਰਨਗੀਆਂ। ਸੋ ਤੁਸੀਂ ਸਾਡੇ ਨਾਲ ਬਣੇ ਰਹੋ ਜੀ, ਤੇ ਜਿਹੜੇ ਨਵੇਂ ਹਨ ਉਹ ਸਬਸਕ੍ਰਾਈਬ ਕਰ ਦੇਣ ਜੀ, ਤੇ ਮੇਰੀ ਵੀਡੀਓਜ਼ ਨੂੰ ਇੱਦਾਂ ਹੀ ਪਿਆਰ ਦਿੰਦੇ ਰਹਿਣਾ ਜੀ। ਤੇ ਆਪਾਂ ਖਾਲਸੇ ਸੱਜ ਗਏ ਹਾਂ ਜੀ, ਤੇ ਹੁਣ ਆਪਾਂ ਇੱਦਾਂ ਹੀ ਤੁਹਾਨੂੰ ਜ਼ਿਆਦਾਤਰ ਦਿਖਿਆ ਕਰਾਂਗੇ, ਠੀਕ ਹੈ ਜੀ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ, ਇਹ ਸਿੱਖ ਧਰਮ ਦੇ ਵਿੱਚ ਕਿਉਂ ਮਨਾਇਆ ਜਾਂਦਾ ਹੈ ਤੇ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਜਿੱਦਾਂ ਸਿੱਖ ਧਰਮ ਵਿੱਚ ਮਨਾਉਂਦੇ ਹਨ ਤੇ ਕਿਉਂ ਮਨਾਉਂਦੇ ਹਨ, ਤੁਹਾਨੂੰ ਦੱਸਦੀ ਹਾਂ ਜੀ। ਤੇ ਗੁਰੂ ਜੀ ਦੀ ਬਾਣੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਹਰਨਾਕਸ਼ ਦੁਸ਼ਟ ਮਾਰਿਆ, ਪ੍ਰਹਲਾਦ ਤਰਾਇਆ, ਨਿਤਕਾ ਪਰਦੇ ਨਾਮ ਦੇ ਮੁਖ ਲਾਇਆ, ਤਲੇ ਛੁਡਾਇਆ। ਸੋ ਜਿਹੜਾ ਹਰਨਾਕਸ਼ ਸੀ ਉਹ ਰਾਖਸ਼ ਸੀਗਾ ਤੇ ਉਹ ਪ੍ਰਹਲਾਦ ਨੂੰ ਮਾਰਨਾ ਚਾਹੁੰਦੇ ਸੀ। ਪ੍ਰਹਲਾਦ ਜੋ ਸੀ ਉਹ ਭਗਤ ਸੀ ਗੁਰੂ ਜੀ ਦੇ। ਸੋ ਹੋਲਕਾ ਜਿਹੜੀ ਸੀ ਉਹਨੂੰ ਵਰ ਪ੍ਰਾਪਤ ਸੀ ਤੇ ਉਹ ਕਹਿੰਦੀ ਕਿ ਮੈਨੂੰ ਵਰ ਪ੍ਰਾਪਤ ਹੈ, ਮੈਨੂੰ ਉਸ ਸੂਰਜ ਦੇ ਵੱਲੋਂ ਇੱਕ ਚਾਦਰ ਪ੍ਰਾਪਤ ਹੈ ਕਿ ਜੋ ਮੈਂ ਉਸਨੂੰ ਲੈ ਕੇ ਬੈਠ ਗਈ ਅੱਗ ਦੇ ਵਿੱਚ ਤਾਂ ਮੇਰਾ ਨਾ ਅੱਗ ਸਾੜ ਸਕਦੀ ਹੈ, ਨਾ ਮੈਨੂੰ ਜਲ ਕੁਛ ਕਰ ਸਕਦਾ ਹੈ, ਤੇ ਉਸਨੂੰ ਵਰ ਪ੍ਰਾਪਤ ਸੀ। ਤੇ ਉਹ ਕੀ ਕਰਦੀ ਹੈ, ਪ੍ਰਹਲਾਦ ਨੂੰ ਆਪਣੀ ਗੋਦ ਦੇ ਵਿੱਚ ਅੱਗ ਜਲਾ ਕੇ ਵੀ ਮੈਂ ਗੋਦ ਦੇ ਵਿੱਚ ਲੈ ਕੇ ਬੈਠ ਜਾਵਾਂਗੀ, ਤੇ ਉਹ ਬੈਠ ਜਾਂਦੀ ਹੈ। ਤੁਹਾਨੂੰ ਪਤਾ ਹੈ ਕਿ ਜਿਸ ਦੇ ਉੱਪਰ ਉਸ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਸ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ। ਸੋ ਜਿਹੜੀ ਉਸਨੂੰ ਵਰ ਵਾਲੀ ਚਾਦਰ ਪ੍ਰਾਪਤ ਸੀਗੀ, ਉਹ ਚਾਦਰ ਜਿਹੜੀ ਹੈ ਉਹ ਪ੍ਰਹਲਾਦ 'ਤੇ ਪੈ ਜਾਂਦੀ ਹੈ ਤੇ ਉਹ ਸੜ ਕੇ ਸੁਆਹ ਹੋ ਜਾਂਦੀ ਹੈ। ਸੋ ਇਹ ਅੱਗ ਜਿਹੜੀ ਹੈ ਹੋਲੀ ਤੱਕ ਮੱਚਦੀ ਰਹੀ ਸੀ ਤੇ ਉਸ ਤੋਂ ਬਾਅਦ ਇਹ ਇਸ ਦੀ ਸੁਆਹ ਉਡਾ ਦਿੱਤੀ ਗਈ ਸੀ। ਸੋ ਇਸ ਤੋਂ ਇਹ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਤੇ ਬੁਰਾਈ ਦੇ ਉੱਪਰ ਅੱਛਾਈ ਦੀ ਜਿੱਤ। ਸੋ ਆਪਾਂ ਜੇ ਚੰਗੇ ਕਰਮ ਕਰਾਂਗੇ ਤਾਂ ਵਾਹਿਗੁਰੂ ਆਪਣੇ ਨਾਲ ਰਹਿ ਕੇ ਆਪਾਂ ਨੂੰ ਬਚਾਉਂਦੇ ਹਨ ਤੇ ਆਪਣਾ ਸਾਥ ਦਿੰਦੇ ਹਨ।
ਜੇ ਆਪਾਂ ਬੁਰੇ ਕੰਮ ਕਰਾਂਗੇ, ਬੁਰੇ ਕਰਮ ਕਰਾਂਗੇ, ਤਾਂ ਉਹਨਾਂ ਦਾ ਵੀ ਆਪਾਂ ਨੂੰ ਵਾਹਿਗੁਰੂ ਜੀ ਅੱਗੇ ਲੇਖੇ ਦੇਣੇ ਪੈਂਦੇ ਹਨ, ਇਸੇ ਜਨਮ ਦੇ ਵਿੱਚ ਹੀ ਦੇਣੇ ਪੈਂਦੇ ਹਨ। ਸੋ ਆਪਾਂ ਨੂੰ ਸਾਰਿਆਂ ਨੂੰ ਹੀ ਚੰਗੇ ਕੰਮ ਕਰਨੇ ਚਾਹੀਦੇ ਹਨ। ਤੇ ਕੱਲ੍ਹ ਨੂੰ ਜੋ ਹੈ 1 ਮਾਘ ਹੈ, ਸੰਗਰਾਂਦ ਵਾਲੇ ਦਿਨ ਤੋਂ 1 ਮਾਘ ਦਾ ਮਹੀਨਾ ਸ਼ੁਰੂ ਹੋ ਜਾਂਦਾ ਹੈ ਤੇ ਮਾਘੀ ਦਾ ਮੇਲਾ ਜੋ ਹੈ ਮੁਕਤਸਰ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਇਹ ਮਾਘੀ ਦਾ ਮੇਲਾ ਕਿਉਂ ਮਨਾਇਆ ਜਾਂਦਾ ਹੈ? ਸੋ ਸਾਡੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ 40 ਸਿੰਘ ਸਨ, ਸੋ ਜੋ ਕਿ ਉਹਨਾਂ ਨੂੰ ਬੇਦਾਵਾ ਲਿਖ ਕੇ ਦੇ ਗਏ ਸੀਗੇ। ਸੋ ਉਸ ਤੋਂ ਬਾਅਦ ਫਿਰ ਉਹ 40 ਸਿੰਘ ਜਿਹੜੇ ਸੀਗੇ, ਉਹ ਖਿਦਰਾਣੇ ਦੀ ਲੜਾਈ ਦੇ ਵਿੱਚ ਪੂਰੇ ਜੰਗਜੂ ਇੱਦਾਂ ਲੜੇ ਸੀਗੇ ਤੇ ਸ਼ਹੀਦੀਆਂ ਪਾਈਆਂ ਸੀਗੀਆਂ। ਤੇ ਫਿਰ ਗੁਰੂ ਸਾਹਿਬ ਨੇ ਉਹਨਾਂ ਦਾ ਬੇਦਾਵਾ ਪਾੜ ਕੇ ਉਹਨਾਂ ਨੂੰ 40 ਮੁਕਤਿਆਂ ਦੇ ਨਾਮ ਨਾਲ ਸ਼ੋਭਿਤ ਕੀਤਾ ਸੀਗਾ। ਸੋ ਉਹਨਾਂ ਦੇ ਨਾਮ 'ਤੇ ਮੁਕਤਸਰ ਸਾਹਿਬ ਬਣਿਆ ਹੋਇਆ ਹੈ ਤੇ ਉੱਥੇ 40 ਮੁਕਤਿਆਂ ਦੇ ਨਾਮ 'ਤੇ ਕੱਲ੍ਹ ਨੂੰ ਮੇਲਾ, ਮਾਘੀ ਦਾ ਮੇਲਾ ਮਨਾਇਆ ਜਾਂਦਾ ਹੈ। ਸੋ ਸਾਰੀ ਸਿੱਖ ਸੰਗਤ ਉੱਥੇ ਪਹੁੰਚਦੀ ਹੈ ਤੇ ਨਤਮਸਤਕ ਹੁੰਦੀ ਹੈ ਜੀ। ਸੋ ਇਹ ਕੱਲ੍ਹ ਨੂੰ ਸੰਗਰਾਂਦ ਹੈ ਜੀ, 1 ਮਾਘ ਹੈ ਤੇ ਕੱਲ੍ਹ ਨੂੰ ਮਾਘੀ ਦਾ ਮੇਲਾ ਮਨਾਇਆ ਜਾਂਦਾ ਹੈ ਜੀ ਇਹ ਸਿੱਖ ਧਰਮ ਦੇ ਵਿੱਚ। ਸੋ ਬਾਕੀ ਤੁਹਾਨੂੰ ਪਤਾ ਹੀ ਹੋਵੇਗਾ ਜੀ, ਅੱਜ ਲੋਹੜੀ ਹੈ ਤੇ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਆਹ ਜਿਹੜੀ ਮੇਰੀ ਵੀਡੀਓ ਬਣਾਉਣ ਦਾ ਮਕਸਦ ਸੀਗਾ, ਇਹ ਸੀਗਾ ਕਿ ਮੈਂ ਆਪਣੇ ਸਬਸਕ੍ਰਾਈਬਰ ਦੇ ਰੂਬਰੂ ਹੋਵਾਂ ਤੇ ਉਹਨਾਂ ਨੂੰ ਦੱਸਾਂ ਕਿ ਆਪਾਂ ਖਾਲਸੇ ਸਜ ਗਏ ਹਾਂ। ਸੋ ਵਾਹਿਗੁਰੂ ਦੀ ਮਿਹਰ ਸਾਡੇ ਤੇ ਹੋ ਗਈ ਹੈ ਤੇ ਬਾਕੀ ਆਪਾਂ ਇਸੇ ਤਰ੍ਹਾਂ ਹੀ ਬਣੇ ਰਵਾਂਗੇ ਜੀ। ਮੇਰੇ ਚੈਨਲ ਨੂੰ ਵਾਚ ਕਰਦੇ ਰਹੋ। ਸੋ ਹੋਪ ਕਰਦੇ ਹਾਂ ਜੀ ਸਾਰੇ ਹੱਸਦੇ ਰਹਿਣ, ਮੁਸਕਰਾਉਂਦੇ ਰਹਿਣ, ਇੱਦਾਂ ਹੀ ਮੇਰੇ ਚੈਨਲ ਨੂੰ ਵਾਚ ਕਰਦੇ ਰਿਹਾ ਕਰੋ ਜੀ। ਤੁਹਾਨੂੰ ਸਾਰਾ ਕੁਝ ਮਿਲੂਗਾ ਇਸ ਚੈਨਲ ਤੇ, ਮੋਟੀਵੇਸ਼ਨ ਮਿਲੂਗਾ ਜੀ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓਜ਼ ਦੇ ਵਿੱਚ। ਬਾਕੀ ਤੁਹਾਨੂੰ ਹੋਰ ਵਿਆਹ ਵਿਆਹਾਂ ਤੇ ਵੀ ਲੈ ਕੇ ਜਾਇਆ ਕਰਾਂਗੇ। ਸੋ ਠੀਕ ਹੈ ਜੀ, ਮਿਲਦੇ ਹਾਂ ਜੀ ਫਿਰ ਨੈਕਸਟ। ਸੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਨੂੰ।